ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਭਗਤ ਜੀ, ਇਹ ਕਿੰਨਵਾਂ ਤੁਹਾਡਾ ਭੰਡਾਰਾ ਤੇ ਕਿੱਥੇ ਲਗਾਉਣ ਜਾ ਰਹੇ ਹੋ ਤੁਸੀਂ?
ਮੈਂ ਛੋਟੀ ਜੀ ਗੱਲ ਤੁਹਾਡੇ ਅੱਗੇ ਕੱਟਣ ਲੱਗਾ। ਕਿੰਨਵਾਂ ਭੰਡਾਰਾ ਤੇ ਅਸੀਂ ਨਾ ਅੱਜ ਤੱਕ ਗਿਣਤੀ ਨਹੀਂ ਕੀਤੀ ਵੀ ਕਿੰਨਵਾਂ ਭੰਡਾਰਾ ਹੈ। ਮਹਾਰਾਣੀ ਦੀ ਅ- ਅਸੀਮ ਕਿਰਪਾ ਦੇ ਨਾਲ ਪੈਂਤੀ ਚਾਲੀ ਸਾਲ ਤਾਂ ਮੈਨੂੰ ਆਪਣੀ ਉਮਰ ਦੇ ਵਿੱਚ ਹੋ ਗਏ ਜਾਂਦਿਆਂ ਨੂੰ, ਤੇ ਉਸ ਤੋਂ ਪਹਿਲਾਂ ਦਾ ਇਹ ਚੱਲਿਆ ਆ ਰਿਹਾ ਕਿ ਅਸੀਂ ਗਿਣਤੀ ਸੋਰੀ ਗਿਣਤੀ ਨਹੀਂ ਕੀਤੀ ਵੀ ਕਿੰਨਵਾਂ ਭੰਡਾਰਾ। ਮਹਾਰਾਣੀ ਦੀ ਕਿਰਪਾ ਇੱਦਾਂ ਹੀ ਬਣੀ ਰਵੇ ਤੇ ਅਸੀਂ ਗਿਣਤੀ ਨਾ ਕਰੀਏ, ਅਸੀਂ ਹਰ ਸਾਲ ਇੱਦਾਂ ਹੀ ਲਗਾਉਂਦੇ ਰਹੀਏ।
ਤੇ ਹੁਣ ਇਹ ਭੰਡਾਰਾ ਤੁਸੀਂ ਕਿੱਥੇ ਲਗਾਉਣ ਜਾ ਰਹੇ ਹੋ?
ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ, ਪੰਜਾਬ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਅਸੀਂ ਲੁਧਿਆਣਾ ਧਰਮਸ਼ਾਲਾ ਕਮੇਟੀ ਚਿੰਤਪੁਰਨੀ ਦੇ ਵਿੱਚ ਲਗਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਰਾਣੀ ਦੀ ਅਸੀਮ ਕਿਰਪਾ ਦੇ ਨਾਲ ਖੂਬ ਭੰਡਾਰਾ ਚੱਲੇਗਾ ਉੱਥੇ।
ਇਹ ਕਦੋਂ ਸ਼ੁਰੂ ਕਰੋਗੇ ਤੇ ਕਦੋਂ ਇਹਦੀ ਜਿਹੜੀ ਸਮਾਪਤੀ ਕਰੋਗੇ ਤੁਸੀਂ ਭੰਡਾਰੇ?
ਅੱਜ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਭੰਡਾਰਾ ਇੱਥੋਂ ਜਾ ਰਿਹਾ ਹੈ। ਕੱਲ੍ਹ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਪੰਜ ਵਜੇ ਤੋਂ ਭੰਡਾਰਾ ਸ਼ੁਰੂ ਹੋ ਜਾਏਗਾ, ਜਿਹੜਾ ਕਿ ਰਾਤ ਨੂੰ ਦਸ ਵਜੇ ਤੱਕ ਚੱਲੇਗਾ ਤੇ ਸਾਵਣ ਦੀ ਅਸ਼ਟਮੀ ਇੱਕ ਤਰੀਕ ਤੱਕ ਭੰਡਾਰਾ ਚੱਲੇਗਾ ਉੱਥੇ। ਮਾ- ਕੰਜਕਾ ਪੂਜਨ ਤੋਂ ਬਾਅਦ ਭੰਡਾਰੇ ਦੀ ਸਮਾਪਨਾ ਹੋਏਗੀ।
ਤੇ ਭਗਤ ਜੀ, ਸਾਨੂੰ ਇੱਕ ਚੀਜ਼ ਇਹ ਦੱਸੋ, ਉੱਥੇ ਜਿੱਦਾਂ ਵਰਤ ਵੀ ਰੱਖਦੇ ਲੋਕ, ਨਵਰਾਤਰੇ ਰੱਖਦੇ ਆ ਇਹ ਵਾਲੇ, ਉਹਨਾਂ ਲਈ ਵੀ ਕੋਈ ਤੁਸੀਂ ਵਿਸ਼ੇਸ਼ ਪ੍ਰਬੰਧ ਕਰਦੇ ਹੋ?
ਵਰਤ ਵਰਤ ਵਾਸਤੇ ਵਰਤ ਵਾਸਤੇ ਵੀ ਸਾਡਾ ਉੱਥੇ ਪ੍ਰਬੰਧ ਹੁੰਦਾ ਵਾ। ਜਿੱਦਾਂ ਜਿੱਦਾਂ ਵਰਤ ਵਾਲੀ ਸੰਗਤ ਆਉਂਦੀ ਹੈ, ਉਹਨਾਂ ਨੂੰ ਉਸ ਹਿਸਾਬ ਨਾਲ ਅਸੀਂ ਲੰਗਰ ਪ੍ਰਸਾਦ ਦਾ ਵਿਤਰਨ ਕੀਤਾ ਜਾਂਦਾ।
ਕੀ ਜੈ। ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਹਰ ਸਾਲ ਦੀ ਤਰ੍ਹਾਂ ਚਿੰਤਪੁਰਨੀ ਦਾ ਭੰਡ- ਲੰਗਰ ਲਾਉਣ ਲਈ ਜਾ ਰਹੇ ਹਾਂ ਅਸੀਂ, ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ ਔਰ ਪੱਚੀ ਤਰੀਕ ਤੋਂ ਲੈ ਕੇ ਇੱਕ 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 ਅਗਸਤ ਤੱਕ ਚੱਲੇਗਾ, ਸਾਵਣ ਦੀ ਅਸ਼ਟਮੀ ਤੱਕ ਚੱਲੇਗਾ ਲੰਗਰ ਔਰ ਸਾਰਿਆਂ ਦੇ ਸਹਿਯੋਗ ਨਾਲ ਚੱਲ ਰਿਹਾ। ਜੈ ਮਾਤਾ ਦੀ।
ਜੈ ਮਾਤਾ।
ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ।
ਭਗਤ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਦੇਵ ਮਿੱਤਲ।
ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਇਸ ਭੰਡਾਰੇ ਦੇ ਨਾਲ ਜੁੜੇ ਹੋਏ ਹੋ?
ਦੇਖੋ, ਅੰਦਾਜ਼ਾ ਪੰਜਾਹ ਕੁ ਸਾਲ ਤਾਂ ਹੋ ਹੀ ਗਏ ਹੋਣੇ ਆ।
ਅੱਛਾ ਜੀ।
ਅੰਦਾਜ਼ਾ।
ਹਾਂ।
ਬਾਕੀ ਗਾਹਾਂ ਨੂੰ ਜਿੰਨੀ ਕੁ ਉਮਰ ਚੱਲੀ ਜਾਊਗਾ।
ਠੀਕ ਆ, ਤੇ ਅੱਗੇ ਫਿਰ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਸ ਰਾਹ ਤੇ ਤੋਰ ਰਹੇ ਹੋ ਜਾਂ ਕੀ?
ਬੱਚੇ ਤਾਂ ਚੱਲ ਰਹੇ ਆ, ਇਸ ਰਾਹ ਤੇ ਚੱਲ ਰਹੇ ਆ, ਉਹਨਾਂ ਨਾਲ ਤਾਂ ਅਸੀਂ ਜਾ ਰਹੇ ਆ।
ਅੱਛਾ, ਹੁਣ ਬੱਚਿਆਂ ਦੇ ਨਾਲ ਜਾ ਰਹੇ ਹੋ ਤੁਸੀਂ?
ਹਾਂ।
ਠੀਕ ਆ। ਬੋਲੋ ਜੀ। ਅਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਏ ਮਾਈ ਮੇਰੀ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ।